ਜੀ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਜੀ। ਦੇਖੋ, ਅੱਜ ਨਾ ਮੈਂ ਤੁਹਾਡੇ ਵਾਸਤੇ ਜਿਹੜੇ ਸੂਟ ਲੈ ਕੇ ਆਇਆ, ਮੇਰੀ ਕਾਟਨ ਦੇ ਜਿਹੜੇ ਸੂਟ ਮੈਂ ਨੌਂ ਸੌ ਦੇ ਦੋ ਸੂਟ ਦੇ ਰਿਹਾ COURIER FREE। ਇਹ ਅੱਜ ਲਾਸਟ ਵੀਡੀਓ ਹੈ, ਸਿੰਗਲ ਸਿੰਗਲ ਦੋ ਦੋ ਪੀਸ, ਇੱਕ ਦੋ ਦੋ ਪੀਸ ਨੇ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਆ ਲਓ ਜੀ, ਵੀਡੀਓ ਚੰਗੀ ਲੱਗੇ ਲਾਈਕ ਤੇ ਜ਼ਰੂਰ ਕਰ ਦਿਓ। ਆ ਦੇਖੋ ਪੀਸ, ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ ਜੀ। ਨੈਕਲਾਈਨ ਚੈੱਕ ਕਰੋ, ਵਿਰਾਸਤ ਬ੍ਰਾਂਡ ਦੇ ਸੂਟ ਰਹਿਣਗੇ ਜੀ ਸਾਰੇ। ਛੋਟੀ ਜਿਹੀ ਵੀਡੀਓ ਰਹੂਗੀ, ਜ਼ਿਆਦਾ ਲੰਬੀ ਵੀਡੀਓ ਨਹੀਂ ਰਹਿਣੀ ਅੱਜ, ਕਿਉਂ ਥੋੜੇ ਜਿਹੇ ਸੂਟ ਨੇ ਮੇਰੇ ਕੋਲੇ। ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਜਿਹੜਾ ਪਹਿਲਾਂ ਸਕਰੀਨਸ਼ਾਟ ਲੈ ਕੇ ਭੇਜ ਦੂਗਾ ਨਾ, ਅੱਜ ਉਹਨੂੰ ਸੂਟ ਮਿਲ ਜਾਣੇ ਨੇ। ਆ ਲਓ ਜੀ, ਦੇਖੋ ਦੁਪੱਟਾ, ਕਾਟਨ ਦਾ ਹੀ ਦੁਪੱਟਾ ਜੀ, ਪੂਰਾ ਲੰਬਾ ਚੌੜਾ ਦੁਪੱਟਾ, ਤਰਤਾਲੀ ਚੁਤਾਲੀ ਇੰਚ ਲੰਬਾਈ ਰਹੂਗੀ ਜੀ ਸ਼ਰਟ ਦੀ ਤੇ ਢਾਈ ਮੀਟਰ ਅਪਰੋਕਸੀਮੇਟਲੀ ਬਾਟਮ ਰਹੂਗੀ। ਰੇਟ ਰਹੂਗਾ ਜੀ, ਦੋ ਸੂਟ ਮਿਲਣਗੇ ਜੀ ਨੌਂ ਸੌ ਰੁਪਏ ਦੇ, ਜਿਹੜੇ ਮਰਜ਼ੀ ਲੈ ਲਓ ਜੀ ਦੋ ਸੂਟ ਅੱਜ ਵੀਡੀਓ ਦੇ ਵਿੱਚੋਂ। ਕੋਰੀਅਰ ਤੁਹਾਨੂੰ ਪਤਾ ਹੀ ਹੈ, ਆਲ ਓਵਰ ਇੰਡੀਆ ਫ੍ਰੀ ਰਹੂਗਾ ਜੀ। ਸਕਾਈ ਕਲਰ ਦਾ ਪੀਸ ਹੈ, ਨੈਕ ਦੇ ਉੱਪਰ ਕਢਾਈ ਦੇਖੋ ਪਹਿਲਾਂ ਤਾਂ ਤੁਸੀਂ ਵੀਰ ਜੀ, ਕਢਾਈ ਦਿਖਾ ਦਿਆ ਕਰੋ ਚੰਗੀ ਤਰ੍ਹਾਂ, ਪ੍ਰਿੰਟ ਦੇ ਨਾਲ ਨਾਲ ਨਾ ਕਢਾਈ ਜ਼ਰੂਰ ਦਿਖਾ ਦਿਆ ਕਰੋ। ਆ ਲਓ ਜੀ, ਬਾਟਮ ਹੈ ਜੀ ਪਲੇਨ ਤੇ ਨਾਲ ਦੁਪੱਟਾ ਮਿਲੂਗਾ ਜੀ ਤੁਹਾਨੂੰ ਕਾਟਨ ਦਾ ਹੀ ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ। ਰੇਟ ਰਹੂਗਾ ਜੀ, ਦੋ ਸੂਟ ਮਿਲਣਗੇ ਨੌਂ ਸੌ ਰੁਪਏ ਦੇ ਜੀ। ਕਲਰ ਮਿਲੂਗਾ ਜੀ ਯੈਲੋ। ਆ ਲਓ, ਕਲਰ ਚੈੱਕ ਕਰੋ ਜੀ, ਬਹੁਤ ਸੋਹਣੇ ਪੀਸ ਨੇ। ਸਰੋਸਕੀ ਦਾ ਕੰਮ ਕੀਤਾ ਹੋਇਆ, ਪ੍ਰਿੰਟਿੰਗ ਵੀ ਬਹੁਤ ਵਧੀਆ ਪ੍ਰਿੰਟਿੰਗ ਹੈ। ਆ ਲਓ ਜੀ, ਬਾਟਮ ਪਲੇਨ ਬਾਟਮ ਰਹੂਗੀ, ਮਲਟੀ ਸ਼ੇਡ ਪ੍ਰਿੰਟ ਦਾ ਰਹੂਗਾ ਜੀ ਦੁਪੱਟਾ। ਚੈੱਕ ਕਰੋ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ। ਆ ਲਓ, ਬਹੁਤ ਵਧੀਆ ਦੁਪੱਟਾ ਜੀ। ਦੁਪੱਟੇ ਦੀ ਲੰਬਾਈ ਪੂਰੀ ਰਹੂਗੀ ਜੀ, ਛੋਟਾ ਦੁਪੱਟਾ ਨਹੀਂ ਹੋਊਗਾ, ਚੌੜਾਈ ਵੀ ਪੂਰੀ, ਲੰਬਾਈ ਵੀ ਪੂਰੀ। ਇਹ ਚੈੱਕ ਕਰੋ ਜੀ, ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਪ੍ਰਿੰਟਿੰਗ ਹੈ। ਬ੍ਰਾਂਡ ਚੈੱਕ ਕਰ ਲਿਆ ਕਰੋ ਨਾਲ ਜੀ, ਵਿਰਾਸਤ ਬ੍ਰਾਂਡ। ਮੈਂ ਸਾਰੇ ਹੁਣ ਤੱਕ ਜਿੰਨੇ ਵੀ ਸੀਜ਼ਨ 'ਚ ਵੇਚੇ ਆ ਨਾ, ਸਾਰੇ ਮੈਂ ਵਿਰਾਸਤ ਬ੍ਰਾਂਡ ਦੇ ਸੂਟ ਵੇਚੇ ਨੇ ਜੀ। ਆ ਲਓ ਜੀ, ਬਾਟਮ ਪ੍ਰਿੰਟਡ ਤੇ ਨਾਲ ਮਿਲੂਗਾ ਜੀ ਦੁਪੱਟਾ। ਚੱਕੋ ਦੁਪੱਟਾ ਦੇਖੋ ਕਿੱਡਾ ਸੋਹਣਾ ਲੰਬਾ ਚੌੜਾ ਦੁਪੱਟਾ ਜੀ। ਦੋ ਸੂਟ ਸਿਰਫ ਨੌਂ ਸੌ ਰੁਪਏ ਜੀ, all over India courier free। ਦੇਖੋ ਜੀ ਕੱਪੜਾ ਦੇਖੋ ਕਿੱਡਾ ਸੋਹਣਾ ਸੋਹਣਾ ਹੈਗਾ। ਆ ਲਓ ਜੀ, ਸ਼ਰਟ ਮਹਿੰਦੀ ਰੰਗ ਮਿਲੂਗਾ ਜੀ, ਨੈਕਲਾਈਨ ਦੇ ਉੱਪਰ ਪੂਰੀ ਕਢਾਈ ਆ, ਕਢਾਈ ਚੈੱਕ ਕਰੋ ਜਰਾ। ਆ ਲਓ ਜੀ, ਬਾਟਮ ਪ੍ਰਿੰਟਡ ਤੇ ਨਾਲ ਪ੍ਰਿੰਟਡ ਹੀ ਮਿਲੂਗਾ ਜੀ ਤੁਹਾਨੂੰ ਦੁਪੱਟਾ। ਦੁਪੱਟਾ ਤੁਹਾਨੂੰ ਬਹੁਤ ਸੋਹਣਾ ਦੁਪੱਟਾ ਮਿਲੂਗਾ ਜੀ, ਖੂਬਸੂਰਤ ਦੁਪੱਟਾ। ਆ ਲਓ ਜੀ, ਹੌਟ ਪਿੰਕ ਸ਼ੇਡ ਆ ਗਿਆ ਜੀ। ਨੈਕਲਾਈਨ ਦੇ ਉੱਪਰ ਹੈਂਡ ਹੈਂਡ ਵਰਕ ਕੀਤਾ ਹੋਇਆ ਜੀ, ਦੇਖੋ ਜਰਾ, ਬਹੁਤ ਵਧੀਆ ਪੀਸ ਨੇ ਸਾਰੇ, ਵਿਰਾਸਤ ਬ੍ਰਾਂਡ ਦੇ ਪੀਸ ਨੇ। ਆ ਲਓ ਜੀ, ਪ੍ਰਿੰਟਡ ਮਿਲੂਗੀ ਬਾਟਮ ਤੇ ਨਾਲ ਦੁਪੱਟਾ ਵੀ ਮਿਲੂਗਾ ਜੀ। ਪ੍ਰਿੰਟਡ ਮਿਲੂਗਾ ਜੀ ਤੁਹਾਨੂੰ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ, ਕੋਈ ਛੋਟਾ ਦੁਪੱਟਾ ਨਹੀਂ ਰਹੂਗਾ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਬਲੈਕ ਸੂਟ ਆ ਗਿਆ ਜੀ। ਸਾਰੇ ਹੰਡਰਡ ਪਰਸੈਂਟ PURE COTTON ਦੇ ਸੂਟ ਹੈ ਜੀ, ਕੋਈ ਮਿਕਸਿੰਗ ਨਹੀਂ ਹੈਗੀ। ਨੈਕ ਲਾਈਨ ਦੇ ਉੱਪਰ ਕਢਾਈ ਚੈੱਕ ਕਰੋ, ਕੰਟਰਾਸਟ ਮਿਲੂਗੀ ਜੀ ਇਹਦੇ ਨਾਲ ਬਾਟਮ। ਆ ਲਓ ਜੀ, ਤੇ ਨਾਲ ਦੁਪੱਟਾ ਮਿਲੂਗਾ ਜੀ ਤੁਹਾਨੂੰ ਇਹਦੇ ਨਾਲ ਟਾਈ ਐਂਡ ਡਾਈ ਦਾ ਸ਼ਿਫੋਨ ਦਾ ਮਿਲੂਗਾ ਜੀ ਦੁਪੱਟਾ। ਰੇਟ ਰਹੂਗਾ ਸਿਰਫ ਦੋ ਸੂਟ ਨੌ ਸੌ ਰੁਪਏ ਦੇ ਜੀ। ਕੋਈ ਵੀ ਸੂਟ ਲੈ ਲਓ ਜੀ, ਇੱਕ ਸੂਟ ਲਓਗੇ ਤਾਂ ਤੁਹਾਨੂੰ ਪੰਜ ਸੌ ਦਾ ਪਊਗਾ ਜੀ। ਆ ਲਓ ਜੀ, ਚੈੱਕ ਕਰੋ, ਨੈਕਲੈਸ ਦੇਖੋ ਕਿੰਨਾ ਸ਼ਾਨਦਾਰ ਹੈਂਡ ਦਾ ਕੰਮ ਕੀਤਾ ਹੋਇਆ, ਬ੍ਰਾਂਡ ਵਿਰਾਸਤ ਰਹੂਗੀ, ਖੂਬਸੂਰਤ ਪ੍ਰਿੰਟ ਹੈ ਜੀ। ਆ ਲਓ ਜੀ, ਨਾਲ ਮਿਲੂਗੀ ਜੀ ਬਾਟਮ ਤੁਹਾਨੂੰ ਪ੍ਰਿੰਟਡ ਤੇ ਦੁਪੱਟਾ ਮਿਲੂਗਾ ਜੀ ਬਹੁਤ ਵਧੀਆ ਪ੍ਰਿੰਟਡ ਦੁਪੱਟਾ। ਚੈੱਕ ਕਰੋ ਦੁਪੱਟਾ। ਰੇਟ ਰਹੂਗਾ ਸਿਰਫ ਦੋ ਸੂਟ ਕੋਈ ਵੀ ਲੈ ਲਓ ਅੱਜ ਦੀ ਵੀਡੀਓ ਚੋਂ ਨੌ ਸੌ ਰੁਪਏ ਜੀ, ਕੋਰੀਅਰ ਰਹੂਗਾ ਜੀ ਫ੍ਰੀ। ਆ ਲਓ, ਸਟ੍ਰਾਈਪਸ ਦੇਖੋ ਕਿੱਡੀ ਸੋਹਣੀ ਹੈ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ ਸਾਰੀ। ਨੈਕ ਨੈਕ ਲਾਈਨ ਦੇ ਉੱਪਰ ਕਢਾਈ ਚੈੱਕ ਕਰੋ ਜਰਾ, ਖੂਬਸੂਰਤ ਕਢਾਈ ਹੈ ਜੀ। ਪ੍ਰਿੰਟਡ ਮਿਲੂਗੀ ਜੀ ਬਾਟਮ ਇਹਦੇ ਨਾਲ। ਮਸਟਰਡ ਕਲਰ ਦਾ ਪੀਸ ਹੈ ਜੀ, ਇੱਕ ਇੱਕ ਦੋ ਦੋ ਪੀਸ ਮੇਰੇ ਕੋਲ ਬਚਦੇ ਆ। ਹੁਣ ਇਹ ਵੀਡੀਓ ਤੁਹਾਨੂੰ ਅੱਗੇ ਨਾ ਅਗਲੇ ਸਾਲ ਹੀ ਮਿਲੂਗੀ ਜੀ ਇਦਾਂ ਦੇ ਸੂਟਾਂ ਦੀ, ਉਦੋਂ ਪਤਾ ਨਹੀਂ ਕੀ ਰੇਟ ਨਿਕਲਣਗੇ। ਹੁਣ ਤੁਹਾਨੂੰ ਮਿਲੂਗਾ ਜੀ ਸਿਰਫ ਦੋ ਸੂਟ ਨੌ ਸੌ ਰੁਪਏ ਦੇ ਜੀ। ਲਓ ਜੀ, ਵਾਈਟ ਦੇ ਉੱਪਰ ਪਿੰਕ ਕਲਰ ਦੇ ਫਲਾਵਰ ਆ ਗਏ ਜੀ। ਨੈਕਲਾਈਨ ਦੇ ਉੱਪਰ ਕਢਾਈ ਚੈੱਕ ਕਰੋ ਜਰਾ, ਖੂਬਸੂਰਤ ਕਢਾਈ ਹੈ ਜੀ। ਨਾਲ ਬਾਟਮ ਮਿਲੂਗੀ ਜੀ ਪ੍ਰਿੰਟਡ ਬਾਟਮ, ਬਾਟਮ ਵੀ ਬਹੁਤ ਸੋਹਣੀ ਬਾਟਮ ਹੈ ਜੀ। ਬਸ ਇਹ ਲਾਸਟ ਪੀਸ ਨੇ ਜੀ ਮੇਰੇ ਕੋਲੇ। ਲਓ ਜੀ, ਬਾਟਮ ਦੇਖੋ ਤੇ ਨਾਲ ਦੁਪੱਟਾ ਦਿਖਾਊਂਗਾ ਤੁਹਾਨੂੰ, ਬਹੁਤ ਵਧੀਆ ਪ੍ਰਿੰਟਡ ਦੁਪੱਟਾ ਜੀ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ, ਕੋਈ ਛੋਟਾ ਦੁਪੱਟਾ ਨਹੀਂ ਰਹੂਗਾ ਜੀ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜੋ ਜੀ। ਆ ਲਓ ਜੀ, ਸਕਾਈ ਕਲਰ ਆ ਗਿਆ ਜੀ। ਅੱਜ ਦੀ ਵੀਡੀਓ ਜਿਹੜਾ ਫਟਾਫਟ ਸਕਰੀਨਸ਼ਾਟ ਭੇਜ ਦੂਗਾ ਨਾ, ਉਹਨੂੰ ਸੂਟ ਮਿਲ ਜਾਣੇ ਨੇ ਜੀ, ਕਿ ਥੋੜੇ ਜਿਹੇ ਪੀਸ ਨੇ, ਲਿਮਟਿਡ ਸਟਾਕ ਹੈ ਮੇਰੇ ਕੋਲੇ। ਨੈਕਲਾਈਨ ਦੇ ਉੱਪਰ ਕਢਾਈ ਚੈੱਕ ਕਰੋ, ਬ੍ਰਾਂਡ ਉਹੀ ਵਿਰਾਸਤ ਰਹੂਗਾ। ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਦਿਖਾਊਂਗਾ ਜੀ, ਬਹੁਤ ਸੋਹਣਾ ਖੂਬਸੂਰਤ ਦੁਪੱਟਾ, ਪ੍ਰਿੰਟਡ ਮਿਲੂਗਾ ਜੀ ਦੁਪੱਟਾ। ਸਿਰਫ ਦੋ ਸੂਟ ਨੌ ਸੌ ਰੁਪਏ ਦੇ ਜੀ। ਗ੍ਰੇ ਕਲਰ ਆ ਗਿਆ ਜੀ। ਹੁਣ ਅਗਲੇ ਸਾਲ ਇਹ ਦੇਖਾਂਗੇ ਕੀ ਆਉਂਦਾ ਇਦਾਂ ਦਾ। ਆ ਲਓ ਜੀ, ਨੈਕਲਾਈਨ ਦੇ ਉੱਪਰ ਮਿਰਰ ਦਾ ਕੰਮ ਕੀਤਾ ਜੀ, ਨੈਕਲਾਈਨ ਦਿਖਾ ਦਿਓ ਜਰਾ, ਮਿਰਰ ਦਾ ਕੰਮ ਕੀਤਾ ਹੋਇਆ ਤੇ ਪ੍ਰਿੰਟਡ ਮਿਲੂਗੀ ਜੀ ਤੁਹਾਨੂੰ ਇਹ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ, ਬਹੁਤ ਵਧੀਆ ਖੂਬਸੂਰਤ ਦੁਪੱਟਾ, ਪ੍ਰਿੰਟਡ ਦੁਪੱਟਾ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ ਜਰਾ, ਲੰਬਾਈ ਚੌੜਾਈ ਪੂਰੀ ਰਹੂਗੀ ਜੀ ਦੁਪੱਟੇ ਦੀ, ਕੋਈ ਛੋਟਾ ਦੁਪੱਟਾ ਨਹੀਂ ਰਹੂਗਾ। ਲਓ ਜੀ, ਮਸਟਰਡ ਸ਼ੇਡ ਆ ਗਿਆ ਜੀ।
ਲਓ ਜੀ, ਚੈੱਕ ਕਰੋ ਜਰਾ ਕੁ। ਇਹ ਤਾਂ ਜਾਂਦੀ ਵਾਰ ਦੇ ਤੋਹਫੇ ਨੇ ਜੀ ਇਹ। ਪੀਸ ਚੈੱਕ ਕਰੋ ਕਿੱਡਾ ਸ਼ਾਨਦਾਰ, ਨੈਕ ਲਾਈਨ ਦੇਖੋ, ਨੈਕ ਕਿੱਡਾ ਵਧੀਆ ਬਣਿਆ ਹੋਇਆ ਔਰ ਪ੍ਰਿੰਟਡ ਮਿਲੂਗੀ ਜੀ ਬਾਟਮ ਤੇ ਨਾਲ ਦੁਪੱਟਾ ਦੇਖੋ ਕਿੱਡਾ ਸੋਹਣਾ ਦੁਪੱਟਾ ਜੀ, ਪ੍ਰਿੰਟਡ ਦੁਪੱਟਾ। ਦੁਪੱਟਾ ਵੀ ਪੂਰਾ ਲੰਬਾ ਚੌੜਾ ਮਿਲੂਗਾ, ਕੋਈ ਛੋਟਾ ਦੁਪੱਟਾ ਨਹੀਂ ਮਿਲੂਗਾ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਆ ਲਓ ਜੀ, ਬੋਟਲ ਗ੍ਰੀਨ ਸ਼ੇਡ ਆ ਗਿਆ। ਨੈਕ ਦੇ ਉੱਪਰ ਕਢਾਈ ਚੈੱਕ ਕਰੋ ਪਹਿਲਾਂ ਤਾਂ, ਕਿੰਨਾ ਹੈਵੀ ਕੰਮ ਕੀਤਾ ਹੋਇਆ। ਆ ਲਓ ਜੀ ਬਾਟਮ, ਖੂਬਸੂਰਤ ਬਾਟਮ ਜੀ, ਪ੍ਰਿੰਟਡ ਬਾਟਮ ਤੇ ਨਾਲ ਪ੍ਰਿੰਟਡ ਹੀ ਮਿਲੂਗਾ ਜੀ ਤੁਹਾਨੂੰ ਦੁਪੱਟਾ। ਦੁਪੱਟਾ ਵੀ ਬਹੁਤ ਵਧੀਆ ਹੈ, ਲੰਬਾਈ ਚੌੜਾਈ ਪੂਰੀ ਰਹੂਗੀ ਜੀ ਦੁਪੱਟਿਆਂ ਦੀ, ਕੋਈ ਛੋਟਾ ਦੁਪੱਟਾ ਨਹੀਂ ਰਹੂਗਾ। ਆ ਲਓ ਜੀ, ਯੈਲੋ ਕਲਰ ਆ ਗਿਆ। Not work ਦਾ ਕੰਮ ਕੀਤਾ ਹੋਇਆ ਜੀ ਇਹਦੇ ਉੱਪਰ। ਪੀਸ ਚੈੱਕ ਕਰੋ ਜਰਾ, ਐਦਾਂ ਕਰ ਲਓ ਸਿੱਧਾ। ਆ ਲਓ, ਘੇਰੇ ਤੇ ਆਊਗਾ ਜੀ ਡਿਜ਼ਾਈਨ, ਸਾਰਾ ਨੋਟ ਦਾ ਕੰਮ ਕੀਤਾ ਹੋਇਆ ਜੀ। ਆ ਲਓ ਜੀ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ, ਮਲਟੀ ਸ਼ੇਡ ਪ੍ਰਿੰਟਿੰਗ ਦੁਪੱਟਾ ਜੀ, ਖੂਬਸੂਰਤ ਦੁਪੱਟਾ। ਰੇਟ ਰਹੂਗਾ ਸਿਰਫ ਦੋ ਸੂਟ ਨੌ ਸੌ ਰੁਪਏ ਦੇ ਜੀ, ਜਿਹੜੇ ਮਰਜ਼ੀ ਲੈ ਲਓ ਅੱਜ। ਇੱਕ ਸੂਟ ਲਓਗੇ ਤਾਂ ਪੰਜ ਸੌ ਦਾ ਹੀ ਪੈਣਾ ਜੀ। ਆ ਲਓ ਜੀ, ਲਾਈਨਿੰਗ ਵਾਲਾ ਡਿਜ਼ਾਈਨ ਆ ਗਿਆ ਜੀ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਨੈਕ ਦੇ ਉੱਪਰ ਹੱਥ ਦਾ ਕੰਮ ਕੀਤਾ ਹੋਇਆ ਸਾਰਾ ਦਾ ਸਾਰਾ। ਆ ਲਓ ਜੀ, ਪਲੇਨ ਮਿਲੂਗੀ ਬਾਟਮ ਤੇ ਦੁਪੱਟਾ ਦੇਖੋ ਕਿੱਡਾ ਸੋਹਣਾ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਪ੍ਰਿੰਟਡ ਹੀ ਦੁਪੱਟਾ। ਸਿਰਫ ਦੋ ਸੂਟ ਨੌ ਸੌ ਜੀ ਔਰ ਹੰਡਰਡ ਪਰਸੈਂਟ PURE COTTON ਹੈ ਜੀ। ਤਰਤਾਲੀ ਚੁਤਾਲੀ ਇੰਚ ਲੰਬਾਈ ਰਹੂਗੀ ਜੀ ਸ਼ਰਟ ਦੀ, ਬਾਟਮ ਅਪਰੋਕਸੀਮੇਟਲੀ ਢਾਈ ਮੀਟਰ ਰਹੂਗੀ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ ਜੀ। ਨੈਕ ਲਾਈਨ ਚੈੱਕ ਕਰੋ, ਵੀ ਨੈਕ ਬਣਿਆ ਹੋਇਆ ਜੀ ਔਰ ਸਟ੍ਰਾਈਪਸ ਵਾਲੀ ਮਿਲੂਗੀ ਜੀ ਬਾਟਮ, ਲਵੈਂਡਰ ਸ਼ੇਡ ਹੈ, ਹੰਡਰਡ ਪਰਸੈਂਟ PURE COTTON ਹੈ ਜੀ। ਤੇ ਨਾਲ ਦੁਪੱਟਾ ਚੈੱਕ ਕਰੋ ਜੀ, ਖੂਬਸੂਰਤ ਦੁਪੱਟਾ ਜੀ, ਪ੍ਰਿੰਟਡ ਹੀ ਦੁਪੱਟਾ। ਲਓ ਜੀ, ਕਲਰ ਦੇਖੋ ਕਿੱਡਾ ਸ਼ਾਨਦਾਰ ਪੀਚ ਜਿਹਾ ਰੰਗ ਆ। ਨੈਕ ਲਾਈਨ ਦੇਖੋ, ਨਾਲ ਪ੍ਰਿੰਟ ਨਾਲ ਵਰਕ ਕੀਤਾ ਹੋਇਆ ਜੀ, ਖੂਬਸੂਰਤ ਪੀਸ। ਆ ਲਓ ਜੀ, ਦੇਖੋ ਨਾਲ ਮਿਲ ਗਈ ਜੀ ਤੁਹਾਨੂੰ ਬਾਟਮ ਤੇ ਆ ਲਓ ਜੀ ਦੁਪੱਟਾ। ਦੁਪੱਟਾ ਚੈੱਕ ਕਰੋ ਜਰਾ, ਬਹੁਤ ਸੋਹਣਾ ਪ੍ਰਿੰਟਡ ਹੀ ਦੁਪੱਟਾ। ਰੇਟ ਉਹੀ ਨੌ ਸੌ ਰੁਪਏ ਦੀ ਦੋ ਸੂਟ। ਲਓ ਜੀ, ਲਿਟਲ ਗ੍ਰੀਨ ਸ਼ੇਡ ਆ ਗਿਆ ਜੀ, ਸਿੰਗਲ ਹੀ ਪੀਸ ਆ, ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ। ਇਹ ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਦਿਖਾਊਂਗਾ ਜੀ, ਬਹੁਤ ਸੋਹਣਾ ਦੁਪੱਟਾ ਜੀ, ਪੂਰਾ ਲੰਬਾ ਚੌੜਾ ਦੁਪੱਟਾ। ਰੇਟ ਰਹੂਗਾ ਸਿਰਫ ਦੋ ਸੂਟ ਨੌ ਸੌ ਰੁਪਏ ਦੇ ਜੀ। ਦੁਪੱਟਾ ਚੈੱਕ ਕਰੋ, ਪੂਰਾ ਲੰਬਾ ਚੌੜਾ PURE COTTON ਦਾ ਦੁਪੱਟਾ ਜੀ। ਆ ਲਓ ਜੀ, ਗਾਜਰੀ ਜਿਹਾ ਕਲਰ ਹੈ। ਪ੍ਰਿੰਟਿੰਗ ਚੈੱਕ ਕਰੋ ਪਹਿਲਾਂ ਦੀ। ਨੈਕ ਲਾਈਨ ਦੇ ਉੱਪਰ ਵਰਕ ਦੇਖੋ, ਕਿੱਡਾ ਸ਼ਾਨਦਾਰ ਵਰਕ ਆ। ਪ੍ਰਿੰਟਡ ਹੀ ਮਿਲੂਗੀ ਜੀ ਬਾਟਮ ਇਹਦੇ ਨਾਲ। ਆ ਲਓ ਜੀ ਬਾਟਮ ਤੇ ਦੁਪੱਟਾ ਦੇਖੋ, ਕਿੱਡਾ ਸੋਹਣਾ ਦੁਪੱਟਾ। ਦੋ ਸੂਟ ਨੌ ਸੌ ਰੁਪਏ ਜੀ। ਆ ਲਓ ਜੀ, ਸੁਨਹਿਰੀ ਮੌਕਾ ਹੀ ਤੁਹਾਡੇ ਵਾਸਤੇ, ਹੁਣ ਲਾਸਟ ਸੂਟ ਨੇ ਜੀ, ਖਤਮ ਮਾਲ। ਆ ਲਓ ਜੀ, ਬਲੈਕ ਕਲਰ ਆ ਗਿਆ ਜੀ। ਔਰ ਵਾਹ, ਕਿੰਨਾ ਸੋਹਣਾ ਪੀਸ ਹੈ ਜੀ, ਬਲੈਕ ਕਲਰ ਦਾ ਪੀਸ ਆ। ਨਾਲ ਬਾਟਮ ਮਿਲੂਗੀ ਜੀ ਇਹਦੇ ਨਾਲ ਪ੍ਰਿੰਟਡ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ, ਬਲੈਕ ਐਂਡ ਵਾਈਟ ਦੁਪੱਟਾ। ਰੇਟ ਰਹੂਗਾ ਸਿਰਫ ਦੋ ਸੂਟ ਕੋਈ ਵੀ ਲੈ ਲਓ ਅੱਜ ਨੌ ਸੌ ਰੁਪਏ ਦੇ ਜੀ, COURIER FREE, ਕੋਈ ਐਕਸਟਰਾ ਚਾਰਜੇਸ ਨਹੀਂ। ਆ ਲਓ ਜੀ, ਚੈੱਕ ਕਰੋ, ਨੈਕ ਉੱਤੇ ਕਢਾਈ ਕੀਤੀ ਹੋਈ ਹੈ ਜੀ, ਵਿਰਾਸਤ ਬ੍ਰਾਂਡ ਆ। ਆ ਲਓ ਜੀ, ਪ੍ਰਿੰਟਡ ਬਾਟਮ ਤੇ ਨਾਲ ਦੁਪੱਟਾ, ਬਹੁਤ ਸੋਹਣਾ ਦੁਪੱਟਾ ਜੀ, ਰੈੱਡ ਕਲਰ ਦਾ ਪੀਸ ਹੈ ਜੀ। ਇਹ ਆ ਲਓ ਜੀ ਦੁਪੱਟਾ, ਸਿਰਫ ਦੋ ਸੂਟ ਨੌ ਸੌ ਰੁਪਏ ਜੀ। ਆ ਲਓ ਜੀ, ਸਕਾਈ ਕਲਰ ਦਾ ਪੀਸ ਆ ਗਿਆ ਜੀ। ਆ ਚੈੱਕ ਕਰੋ, ਖੂਬਸੂਰਤ ਪੀਸ। ਆ ਲਓ ਜੀ, ਪਲੇਨ ਮਿਲੂਗੀ ਜੀ ਇਹਦੇ ਨਾਲ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ ਖੂਬਸੂਰਤ ਦੁਪੱਟਾ ਜੀ, ਪ੍ਰਿੰਟਡ ਹੀ ਦੁਪੱਟਾ। ਸਿਰਫ ਦੋ ਸੂਟ ਨੌ ਸੌ ਰੁਪਏ ਜੀ। ਮੈਰੂਨ ਰੰਗ ਆ ਗਿਆ ਜੀ, ਕਿਆ ਬਾਤ ਹੈ, ਕਲਰ ਚੈੱਕ ਕਰੋ ਮੈਰੂਨ ਕਿੱਡਾ ਸ਼ਾਨਦਾਰ। ਨੈਕਲਾਈਨ ਦੇ ਉੱਪਰ ਕਢਾਈ ਕੀਤੀ ਹੈ ਜੀ। ਪਲੇਨ ਮਿਲੂਗੀ ਜੀ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ, ਜੈਪੁਰੀ ਸਟਾਈਲ ਦੁਪੱਟਾ, ਖੂਬਸੂਰਤ ਦੁਪੱਟਾ ਜੀ। ਲਓ ਜੀ, ਦੁਪੱਟਾ ਦੇਖੋ ਜਰਾ, ਪ੍ਰਿੰਟ ਦੇਖੋ ਦੁਪੱਟੇ ਦਾ ਕਿੱਡਾ ਸ਼ਾਨਦਾਰ ਹੈ। ਆ ਲਓ ਜੀ, ਮਸਟਰਡ ਕਲਰ ਆ ਗਿਆ ਜੀ, single piece light mustard colour ਹੈ ਜੀ। ਨੈਕ ਚੈੱਕ ਕਰੋ, ਮਿਰਰ ਦਾ ਕੰਮ ਕੀਤਾ ਹੋਇਆ ਜੀ, ਖੂਬਸੂਰਤ ਨੈਕ ਲਾਈਨ ਹੈ ਔਰ ਨਾਲ ਬਾਟਮ ਮਿਲੂਗੀ ਜੀ ਤੁਹਾਨੂੰ ਪ੍ਰਿੰਟਡ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ ਵਾਈਟ ਤੇ ਨਾਲ ਮਸਟਰਡ ਕਲਰ ਦਾ ਦੁਪੱਟਾ ਜੀ। ਖੂਬਸੂਰਤ ਪੀਸ ਦੇਖੋ, ਕਿੱਡਾ ਸ਼ਾਨਦਾਰ ਪੀਸ ਆ। ਆ ਲਓ ਦੇਖੋ ਦੁਪੱਟਾ। ਆ ਲਓ ਜੀ, ਡਾਟਸ ਵਾਲਾ ਸੂਟ ਹੈਗੇ ਜੀ, ਇੱਕ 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 ਦੋ ਦੋ ਸੂਟ ਨੇ ਜੀ। ਜਦ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਬਸ ਖਤਮ ਆ ਮਾਲ ਮੇਰੇ ਕੋਲੇ। ਆ ਲਓ ਚੈੱਕ ਕਰੋ, ਹੁਣ ਅਗਲੇ ਸਾਲ ਦੇਖਾਂਗੇ ਕੀ ਵਿਕਦਾ ਇਹ। ਕਿਆ ਬਾਤ ਹੈ, ਨੈਕਲਾਈਨ ਚੈੱਕ ਕਰੋ, ਡਾਟਸ ਵਾਲਾ ਪੀਸ ਹੈ ਜੀ। ਲਓ ਜੀ, ਬਾਟਮ ਮਿਲੂਗੀ ਲਾਈਨਿੰਗ ਵਾਲੀ ਤੇ ਨਾਲ ਦੁਪੱਟਾ ਮਿਲੂਗਾ ਜੀ ਪ੍ਰਿੰਟਡ ਹੀ ਦੁਪੱਟਾ।
ਖੂਬਸੂਰਤ ਦੁਪੱਟਾ ਜੀ। ਆ ਲਓ ਜੀ, ਖੂਬਸੂਰਤ ਪੀਸ, ਲਾਸਟ ਪੀਸ ਹੈ ਜੀ ਇਹ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਨੈਕਲਾਈਨ ਚੈੱਕ ਕਰੋ, ਕਢਾਈ ਦੇਖੋ ਕਿੰਨੀ ਸੋਹਣੀ ਕਢਾਈ ਕੀਤੀ ਹੋਈ ਹੈ ਜੀ। ਆ ਲਓ ਜੀ ਬਾਟਮ, ਖੂਬਸੂਰਤ ਬਾਟਮ, ਤੇ ਆ ਲਓ ਜੀ ਦੁਪੱਟਾ ਇਹਦਾ। ਆਹ ਪੂਰਾ ਦੁਪੱਟਾ ਖੋਲ ਕੇ ਹੋਊਗਾ, ਪੂਰੇ ਲੰਬੇ ਚੌੜੇ ਇਸੇ ਸਾਈਜ਼ ਦੇ ਦੁਪੱਟੇ ਹੋਣਗੇ ਜੀ। ਰੇਟ ਰਹੂਗਾ ਸਿਰਫ ਦੋ ਸੂਟ ਨੌਂ ਸੌ ਰੁਪਏ ਦੇ। ਜਲਦ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।